ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਤਿੰਨ ਬੰਦੇ ਮੂੰਹ ਤੇ ਕਪੜਾ ਬੰਨ੍ਹ ਕੇ ਇੱਕ ਘਰ ਦੇ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਇੱਕ ਲੇਡੀ ਆਪਣੇ ਆਪ ਆਪਣਾ ਬਚਾਅ ਕਰਨ ਲਈ ਘਰ ਦੀ ਕੁੰਡੀ ਮਾਰ ਕੇ ਤੇ ਸੋਫਾ ਅੱਗੇ ਕਰਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹਦੇ ਤਹਿਤ ਪੁਲਿਸ ਕਮਿਸ਼ਨਰੇਟ amritsar ਨੇ ਮੁਕੱਦਮਾ ਨੰਬਰ ਅੱਸੀ ਥਾਣਾ ਵੇਰਕਾ ਰਜਿਸਟਰ ਕੀਤਾ ਐਫ ਆਈ ਆਰ। ਤੇ ਇਸ ਇਨਸੀਡੈਂਟ ਦੀ ਸੰਜੀਦ ਸੰਜੀਦਗੀ ਨੂੰ ਦੇਖਦੇ ਹੋਏ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼- ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਵੱਖ-ਵੱਖ ਟੀਮਾਂ ਬਣਾਈਆਂ ਤੇ ਸਾਨੂੰ ਤੇ ਅਸੀਂ ਉਹ ਤਿੰਨੋਂ ਬੰਦਿਆਂ ਦੀ ਸ਼ਨਾਖਤ ਕਰ ਲਈ ਹੈ ਤੇ ਅਹ, ਅਸੀਂ ਇਹਨਾਂ ਨੂੰ ਜਲਦੀ ਹੀ ਅਹ, ਗ੍ਰਿਫਤਾਰ ਵੀ ਕਰ ਲਾਂਗੇ। ਪੰਜਾਬ ਪੁਲਿਸ ਤੇ Police Commissionerate Amritsar law and order ਤੇ ਪੀਸ ਰੱਖਣ ਲਈ ਵਚਨਬੱਧ ਹੈ। Thank you. ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਤਿੰਨ ਬੰਦੇ ਮੂੰਹ ਤੇ ਕਪੜਾ ਬੰਨ੍ਹ ਕੇ ਇੱਕ ਘਰ ਦੇ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਇੱਕ ਲੇਡੀ ਆਪਣੇ ਆਪ ਆਪਣਾ ਬਚਾਅ ਕਰਨ ਲਈ ਘਰ ਦੀ ਕੁੰਡੀ ਮਾਰ ਕੇ ਤੇ ਸੋਫਾ ਅੱਗੇ ਕਰਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹਦੇ ਤਹਿਤ ਪੁਲਿਸ ਕਮਿਸ਼ਨਰੇਟ amritsar ਨੇ ਮੁਕੱਦਮਾ ਨੰਬਰ ਅੱਸੀ ਥਾਣਾ ਵੇਰਕਾ ਰਜਿਸਟਰ ਕੀਤਾ ਐਫ ਆਈ ਆਰ। ਤੇ ਇਸ ਇਨਸੀਡੈਂਟ ਦੀ ਸੰਜੀਦ ਸੰਜੀਦਗੀ ਨੂੰ ਦੇਖਦੇ ਹੋਏ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼- ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਵੱਖ-ਵੱਖ ਟੀਮਾਂ ਬਣਾਈਆਂ ਤੇ ਸਾਨੂੰ ਤੇ ਅਸੀਂ ਉਹ ਤਿੰਨੋਂ ਬੰਦਿਆਂ ਦੀ ਸ਼ਨਾਖਤ ਕਰ ਲਈ ਹੈ ਤੇ ਅਹ, ਅਸੀਂ ਇਹਨਾਂ ਨੂੰ ਜਲਦੀ ਹੀ ਅਹ, ਗ੍ਰਿਫਤਾਰ ਵੀ ਕਰ ਲਾਂਗੇ। ਪੰਜਾਬ ਪੁਲਿਸ ਤੇ Police Commissionerate Amritsar law and order ਤੇ ਪੀਸ ਰੱਖਣ ਲਈ ਵਚਨਬੱਧ ਹੈ। Thank you. ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਤਿੰਨ ਬੰਦੇ ਮੂੰਹ ਤੇ ਕਪੜਾ ਬੰਨ੍ਹ ਕੇ ਇੱਕ ਘਰ ਦੇ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਇੱਕ ਲੇਡੀ ਆਪਣੇ ਆਪ ਆਪਣਾ ਬਚਾਅ ਕਰਨ ਲਈ ਘਰ ਦੀ ਕੁੰਡੀ ਮਾਰ ਕੇ ਤੇ ਸੋਫਾ ਅੱਗੇ ਕਰਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹਦੇ ਤਹਿਤ ਪੁਲਿਸ ਕਮਿਸ਼ਨਰੇਟ amritsar ਨੇ ਮੁਕੱਦਮਾ ਨੰਬਰ ਅੱਸੀ ਥਾਣਾ ਵੇਰਕਾ ਰਜਿਸਟਰ ਕੀਤਾ ਐਫ ਆਈ ਆਰ। ਤੇ ਇਸ ਇਨਸੀਡੈਂਟ ਦੀ ਸੰਜੀਦ ਸੰਜੀਦਗੀ ਨੂੰ ਦੇਖਦੇ ਹੋਏ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼- ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਵੱਖ-ਵੱਖ ਟੀਮਾਂ ਬਣਾਈਆਂ ਤੇ ਸਾਨੂੰ ਤੇ ਅਸੀਂ ਉਹ ਤਿੰਨੋਂ ਬੰਦਿਆਂ ਦੀ ਸ਼ਨਾਖਤ ਕਰ ਲਈ ਹੈ ਤੇ ਅਹ, ਅਸੀਂ ਇਹਨਾਂ ਨੂੰ ਜਲਦੀ ਹੀ ਅਹ, ਗ੍ਰਿਫਤਾਰ ਵੀ ਕਰ ਲਾਂਗੇ। ਪੰਜਾਬ ਪੁਲਿਸ ਤੇ Police Commissionerate Amritsar ਲਾਅ ਐਂਡ ਆਰਡਰ ਤੇ ਪੀਸ ਰੱਖਣ ਲਈ ਵਚਨਬੱਧ ਹੈ। Thank you. ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਤਿੰਨ ਬੰਦੇ ਮੂੰਹ ਤੇ ਕਪੜਾ ਬੰਨ੍ਹ ਕੇ ਇੱਕ ਘਰ ਦੇ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਇੱਕ ਲੇਡੀ ਆਪਣੇ ਆਪ ਆਪਣਾ ਬਚਾਅ ਕਰਨ ਲਈ ਘਰ ਦੀ ਕੁੰਡੀ ਮਾਰ ਕੇ ਤੇ ਸੋਫਾ ਅੱਗੇ ਕਰਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹਦੇ ਤਹਿਤ ਪੁਲਿਸ ਕਮਿਸ਼ਨਰੇਟ amritsar ਨੇ ਮੁਕੱਦਮਾ ਨੰਬਰ ਅੱਸੀ ਥਾਣਾ ਵੇਰਕਾ ਰਜਿਸਟਰ ਕੀਤਾ ਐਫ ਆਈ ਆਰ। ਤੇ ਇਸ ਇਨਸੀਡੈਂਟ ਦੀ ਸੰਜੀਦ ਸੰਜੀਦਗੀ ਨੂੰ ਦੇਖਦੇ ਹੋਏ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼- ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਵੱਖ-ਵੱਖ ਟੀਮਾਂ ਬਣਾਈਆਂ ਤੇ ਸਾਨੂੰ ਤੇ ਅਸੀਂ ਉਹ ਤਿੰਨੋਂ ਬੰਦਿਆਂ ਦੀ ਸ਼ਨਾਖਤ ਕਰ ਲਈ ਹੈ ਤੇ ਅਹ, ਅਸੀਂ ਇਹਨਾਂ ਨੂੰ ਜਲਦੀ ਹੀ ਅਹ, ਗ੍ਰਿਫਤਾਰ ਵੀ ਕਰ ਲਾਂਗੇ। ਪੰਜਾਬ ਪੁਲਿਸ ਤੇ Police Commissionerate Amritsar law and order ਤੇ ਪੀਸ ਰੱਖਣ ਲਈ ਵਚਨਬੱਧ ਹੈ। Thank you.